ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਦਾਦੀ ਜੀ ਤੁਹਾਨੂੰ ਸੂਜੀ ਬਾਰੇ ਦੱਸਣਗੇ।
ਆਪਾਂ ਜਦ ਸੂਜੀ ਇਕੱਠੀ ਲੈ ਲੈਂਦੇ ਹਾਂ, ਫਿਰ ਇਹ ਖਰਾਬ ਹੋ ਜਾਂਦੀ ਹੈ, ਇਹ 'ਚ ਸੁਸਰੀ, ਸੁੰਡੀ, ਜਾਲਾ ਪੈ ਜਾਂਦਾ। ਆਪਾਂ ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਸੂਜੀ ਲੈ ਕੇ ਰੱਖਦੇ ਹਾਂ ਘਰ 'ਚ ਵੀ ਖਰਾਬ ਨਾ ਹੋ ਜਾਵੇ। ਆਪਾਂ ਅੱਜ ਤੁਹਾਨੂੰ ਲੰਬਾ ਸਮਾਂ ਸੂਜੀ ਰੱਖਣ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਸਟੋਰ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਲੰਬਾ ਸਮਾਂ ਚੱਲ ਸਕਦੀ ਹੈ, ਨਾ ਇਹ 'ਚ ਸੁੰਡੀ ਪਵੇ, ਨਾ ਇਹ 'ਚ ਸੁਸਰੀ ਪਵੇ। ਜਦ ਵੀ ਆਪਾਂ ਨੂੰ ਲੋੜ ਪਵੇ ਆਪਾਂ ਕੱਢ ਕੇ ਵਰਤ ਸਕਦੇ ਹਾਂ। ਇਹੀ ਆਪਾਂ ਪਹਿਲਾਂ ਕੜਾਹੀ ਲੈ ਲੈਣੀ ਹੈ, ਇਹ ਗੈਸ 'ਤੇ ਰੱਖ ਲਓ, ਗੈਸ 'ਚ ਲਾ ਲਓ। ਹੁਣ ਆਪਾਂ ਕੜਾਹੀ ਸੁੱਕਣ ਦੇਣੀ ਹੈ, ਕੜਾਹੀ ਸੁੱਕ ਜੂਗੀ। ਚਾਹੇ ਆਪਾਂ ਹੋਰ ਵੀ ਚੀਜ਼ਾਂ ਜਿਵੇਂ ਸੌਂਫ ਲਾ ਲਓ, ਲੰਬਾ ਸਮਾਂ ਰੱਖਣੀ ਹੈ, ਅਤੇ ਜਮੈਣ ਲਾ ਲਓ, ਇਹੋ ਜਿਹੀਆਂ ਚੀਜ਼ਾਂ ਆਪਾਂ ਲੰਬਾ ਸਮਾਂ ਰੱਖਣੀਆਂ ਨੇ। ਇਹਦੇ ਬਾਰੇ ਉਹ ਵੀ ਇਸ ਤਰੀਕੇ ਨਾਲ ਹੀ ਰੱਖਣੀਆਂ ਨੇ ਜਿਵੇਂ ਸੂਜੀ ਰੱਖਣੀ ਹੈ, ਵੀ ਉਸ ਤਰੀਕੇ ਨਾਲ ਹੀ ਆਪਾਂ ਇਹਨੂੰ ਕੜਾਹੀ ਰੱਖ ਲਈ, ਇਹਨੂੰ ਸੁੱਕ ਲੈਣ ਦਿੰਦੇ ਹਾਂ, ਗਰਮ ਹੋ ਜਾਵੇ ਕੜਾਹੀ। ਹੁਣ ਕੜਾਹੀ ਗਰਮ ਹੋ ਗਈ, ਆਪਣੇ ਕੋਲ ਸੂਜੀ ਵੱਧ ਹੈ, ਜੇ ਤੁਹਾਡੇ ਕੋਲ ਘੱਟ ਹੈ ਤਾਂ ਇਕੱਠੀ ਪਾ ਲਓ, ਨਹੀਂ ਫਿਰ ਦੋ ਦੋ ਕੌਲੀਆਂ ਪਾ ਕੇ ਇਹਨੂੰ ਭੁੰਨ ਲਓ। ਇਹਨੂੰ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਭੁੰਨ ਲਓ। ਆਦੇ ਇਹਦੇ ਵਿੱਚੋਂ ਇਹ ਸਿੱਲ ਬਣ ਜਾਂਦੀ ਹੈ ਇਹਦੇ ਵਿੱਚ। ਆਦੇ ਜਦ ਆਪਾਂ ਭੁੰਨਣ ਲੱਗਦੇ ਹਾਂ ਨਾ, ਇਹਦੇ ਵਿੱਚ ਐਂ ਜਿਵੇਂ ਸਿੱਲ ਬਣ ਜਾਂਦੀ ਹੈ। ਇਹਨੂੰ ਸੁੱਕੀ ਨੂੰ ਭੁੰਨਣਾ, ਵਿੱਚ ਘਿਓ ਨਹੀਂ ਪਾਉਣਾ, ਸੁੱਕੀ ਨੂੰ ਹੀ ਭੁੰਨ ਲਓ। ਜਦ ਇਹ ਭੁੱਜੀ ਜਾਂਦੀ ਹੈ ਨਾ, ਲੰਬਾ ਸਮਾਂ ਥੋੜ੍ਹੀ ਥੋੜ੍ਹੀ ਮੱਠੇ ਮੱਠੇ ਗੈਸ 'ਤੇ ਭੁੰਨ ਲਓ। ਇਹ ਸੂਜੀ ਦਾ ਰੰਗ ਹੁਣ ਗੁਲਾਬੀ ਹੋ ਗਿਆ। 15-20 ਮਿੰਟ ਆਪਾਂ ਭੁੰਨ ਲਈ ਇਹ। ਇਹਦੇ ਨਾਲ ਭੁੰਨਣ ਦੇ ਨਾਲ ਆਪਾਂ ਲੰਬੇ ਸਮੇਂ ਤੱਕ 6-6 ਮਹੀਨੇ ਵਾਸਤੇ ਵੀ ਸੂਜੀ ਪਈ ਰਹਿ ਜਾਂਦੀ ਹੈ। ਇਹਨੂੰ ਮੱਠੀ ਅੱਗ 'ਤੇ ਭੁੰਨੋ। ਇਹਨੂੰ ਆਪਾਂ ਨੂੰ ਵਾਰ-ਵਾਰ ਸੂਜੀ ਲਿਆਉਣ ਦੀ ਲੋੜ ਨਹੀਂ ਪੈਂਦੀ ਹੈਗੀ। ਘਰ 'ਚ ਸਟੋਰ ਕਰਕੇ ਇਹਨੂੰ ਠੰਡੀ ਹੋਈ ਨੂੰ ਡੱਬੇ ਵਿੱਚ ਪਾਉਣਾ। ਜਿਵੇਂ ਆਪਾਂ ਸੇਵੀਆਂ ਵੱਟ ਕੇ ਉਹ ਭੁੰਨ ਲੈਂਦੇ ਹਾਂ, ਉਹ ਨਹੀਂ ਖਰਾਬ ਹੁੰਦੀਆਂ ਭੁੱਜੀਆਂ ਹੋਈਆਂ, ਉਹਨਾਂ ਨੂੰ ਆਪਾਂ ਸਾਲ ਭਰ ਵਰਤਦੇ ਹਾਂ। ਜੇ ਤੁਹਾਡੇ ਕੋਲ ਬੇਸਣ ਵੀ ਵੱਧ ਪਿਆ ਤਾਂ ਬੇਸਣ ਵੀ ਭੁੰਨ ਕੇ ਰੱਖ ਸਕਦੇ ਹੋ, ਉਹ ਵੀ ਨਹੀਂ ਖਰਾਬ ਹੁੰਦਾ। ਇੱਕਣ ਭੁੰਨਣ ਨਾਲ ਨਾ ਇਹਦੀ ਸਿੱਲ ਨਿਕਲ ਜਾਂਦੀ ਹੈ, ਚੀਜ਼ ਭੁੱਜ ਜਾਂਦੀ ਹੈ। ਇਸੇ ਤਰੀਕੇ ਨਾਲ ਪਈ ਰਹੂਗੀ ਸੂਜੀ, ਕਦੇ ਵੀ ਖਰਾਬ ਨਹੀਂ ਹੁੰਦੀ। ਇਹਨੂੰ ਆਪਾਂ ਛਾਣ ਕੇ ਕਿਸੇ ਬਰਤਨ 'ਚ ਠੰਡੀ ਹੋਣੀ ਰੱਖ ਦੇਣੀ ਹੈ। ਠੰਡੀ ਕਰਕੇ ਫੇਰ ਇਹਨੂੰ ਆਪਾਂ ਡੱਬੇ ਵਿੱਚ ਪਾ ਕੇ ਰੱਖ ਦੇਣਾ, ਜਾਣੀ ਸੁੱਕੇ ਡੱਬੇ ਵਿੱਚ ਪਾ ਕੇ ਰੱਖ ਦਿਓ।
ਕਿਸੇ ਵੀ ਭਾਂਡੇ ਵਿੱਚ ਸੁੱਕੇ 'ਚ ਪਾ ਕੇ ਰੱਖ ਦਿਓ। ਇਹਦਾ ਰੰਗ ਹੁਣ ਗੁਲਾਬੀ ਹੋ ਗਿਆ, ਇਹ ਹੁਣ ਭੁੱਜ ਗਈ। ਇਸੇ ਤਰੀਕੇ ਨਾਲ ਸਾਰੀ ਸੂਜੀ ਭੁੰਨ ਲਓ, ਜਿਹੜੀ ਇਹ ਪਈ ਹੈ ਇਹ ਵੀ, ਜੋ ਵੀ ਜਿੰਨੀ ਵੀ ਹੈਗੀ ਤੁਹਾਡੇ ਕੋਲ ਭੁੰਨ ਲਓ। ਜਦ ਤੁਹਾਡਾ ਜੀ ਕਰੇ ਕੋਈ ਚੀਜ਼ ਬਣਾਉਣ ਨੂੰ, ਆਪਾਂ ਕੱਢ ਕੇ ਜਦੇ ਵਰਤ ਸਕਦੇ ਹਾਂ। ਇਹਦਾ ਰੰਗ ਹੁਣ ਗੁਲਾਬੀ ਹੋ ਗਿਆ। ਹੁਣ ਆਪਾਂ ਨਾਲੇ ਜਦ ਕੋਈ ਚੀਜ਼ ਬਣਾਉਂਦੇ, ਆਪਾਂ ਨੂੰ ਬਾਹਲੇ ਭੁੰਨਣ ਦੀ ਲੋੜ ਨਹੀਂ ਪੈਂਦੀ, ਛੇਤੀ 'ਚ ਹੁੰਦੇ ਆ। ਜੇ ਆਪਣੀ ਭੁੰਨ ਕੇ ਰੱਖੀ ਹੋਊਗੀ, ਆਪਾਂ ਨੂੰ ਟਾਈਮ ਵੀ ਘੱਟ ਲੱਗਦਾ ਭੁੰਨਣ ਨੂੰ, ਵੀ ਨਾ ਖਰਾਬ ਇਹ ਹੁੰਦੀ ਹੈ, ਬੇਫਿਕਰ ਹੋ ਕੇ ਆਪਾਂ ਵਰਤ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। DESI VILLAGE LIFE TV।